ਇਹ ਜਿਹੜੇ ਸਿਆਸੀ ਲੋਕ ਹੁੰਦੇ ਆ ਨਾ, ਇਹ ਆਪਦੇ ਪਿਓ ਨੂੰ ਤਾਂਹ ਚੜ੍ਹਾ ਕੇ ਵੀ ਕਈ ਵਾਰੀ ਇਹ ਪੌੜੀ ਖਿੱਚ ਦਿੰਦੇ ਆ। ਪਹਿਲਾਂ ਵਾਲਿਆਂ ਨੇ ਵੀ ਜੋ ਕੀਤਾ ਸੀ, ਉਹ ਅੱਜ ਕਿੱਥੇ ਹੈ? ਤੇ ਜਿਹੜਾ ਇਹੋ ਜਿਹਾ ਕੁਝ ਕਰੂਗਾ, ਇਹ ਵੀ ਤੁਹਾਨੂੰ ਭਾਲੇ ਨਹੀਂ ਥਿਆਉਣੇ। ਪਰ ਆਹ ਨਹੀਂ ਜਾਂਦੇ ਕਿਤੇ, ਆਹ ਹਰੀਆਂ ਪੱਗਾਂ ਵਾਲੇ, ਪੀਲੀਆਂ ਪੱਗਾਂ ਵਾਲੇ, ਇਹ ਕਿਤੇ ਨਹੀਂ ਜਾਂਦੇ। ਇਹਨਾਂ ਲੋਕਾਂ ਦੇ ਕਹਿਣ ਦੇ ਉੱਤੇ ਤੁਸੀਂ ਇੱਕ ਦੂਜੇ ਦੇ ਉੱਤੇ ਪਰਚੇ ਕਰਾਉਣੇ ਹੋ, ਇੱਕ ਦੂਜੇ ਨੂੰ ਨੀਵਾਂ ਵਿਖਾਉਣੇ ਹੋ, ਪਰ ਇਹ ਹਾਕਮਾਂ ਨੇ ਪਤਾ ਨਹੀਂ ਕਿੰਨੇ ਕੁ ਦਰਖਤਾਂ ਦੀਆਂ ਟਾਹਣੀਆਂ ਪਹਿਲਾਂ ਬਦਲੀਆਂ, ਪਤਾ ਨਹੀਂ ਇਹ ਕਿੰਨੇ ਕੁ ਦਰਖਤਾਂ ਦੇ ਉੱਤੇ ਇਹ ਬਗਲੇ ਬਹਿ ਕੇ ਆਏ ਐ। ਪਹਿਲਾਂ ਮਨਿੰਦਰ ਤੇ ਪਰਚਾ ਕੀਤਾ, ਮਨਿੰਦਰ ਤੇ ਪਰਚਾ ਕਰਕੇ ਫੇਰ ਥੁੱਕ ਕੇ ਚੱਟਿਆ, ਫੇਰ ਉਹਨੂੰ ਵਾਪਸ ਲਿਆ। ਯਾਰ, ਇਹੋ ਜਿਹੇ ਕੰਮ ਨਾ ਕਰੋ, ਪੱਕੇ ਕੰਮ ਕਰੋ, ਪੱਕੇ। ਹਾਕਮਾਂ ਸੁਧਰ ਜਾ। ਇਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਜਿਹੜੇ ਫੜੇ ਹੋਏ ਝੰਡੇ ਆ ਨਾ, ਅਸੀਂ ਜੰਮਣ ਸਾਰ ਝੰਡੇ ਕਦੇ ਨਹੀਂ ਫੜੇ, ਇਹ ਤੁਸੀਂ ਫੜਾਏ ਆ। ਜਿਨ੍ਹਾਂ ਜਿਨ੍ਹਾਂ ਹਾਕਮਾਂ ਨੇ ਕਿਸੇ ਵੀ ਰੂਪ ਦੇ ਵਿੱਚ ਕਿਸੇ ਵੀ ਜਮਾਤ ਦੇ ਅਤਿਆਚਾਰ ਕੀਤਾ ਹੈ, ਉਹ ਅੱਜ ਲੋਕ ਕਿਸੇ ਨੂੰ 10 ਸਾਲ ਹੋ ਗਏ ਸੱਤਾ ਤੋਂ ਬਾਹਰ ਹੈ, ਕਿਸੇ ਨੂੰ 15 ਸਾਲ ਹੋ ਗਏ ਸੱਤਾ ਤੋਂ ਬਾਹਰ ਹੈ, ਕਿਸੇ ਨੂੰ ਲੋਕ ਊਂ ਹੀ ਭੁੱਲ ਗਏ ਹੈ। ਬਹੁਤ ਹੀ ਸਤਿਕਾਰਯੋਗ ਇਸ ਨਹਿਰੂ ਪਾਰਕ ਦੇ ਵਿੱਚ ਜਿਹੜਾ ਇਕੱਠ ਹੋਇਆ, ਉਹਦੇ ਬਾਰੇ ਕਿਸੇ ਨੂੰ ਕੋਈ ਦੱਸਣ ਦੀ ਲੋੜ ਨਹੀਂ, ਪਰ ਮੈਂ ਹਾਕਮ ਜਮਾਤ ਨੂੰ ਜ਼ਰੂਰ ਦੱਸ ਦੇਣਾ ਚਾਹੁੰਦਾ ਵੀ ਜਿਹੜੀ ਹਾਕਮ ਜਮਾਤ ਹੈ, ਉਹ ਪਿੱਛੇ ਇਤਿਹਾਸ ਜ਼ਰੂਰ ਪੜ੍ਹ ਲਵੇ। ਜਿਨ੍ਹਾਂ ਜਿਨ੍ਹਾਂ ਹਾਕਮਾਂ ਨੇ ਕਿਸੇ ਵੀ ਰੂਪ ਦੇ ਵਿੱਚ ਕਿਸੇ ਵੀ ਜਮਾਤ ਦੇ ਅਤਿਆਚਾਰ ਕੀਤਾ ਹੈ, ਉਹ ਅੱਜ ਲੋਕ ਕਿਸੇ ਨੂੰ 10 ਸਾਲ ਹੋ ਗਏ ਸੱਤਾ ਤੋਂ ਬਾਹਰ ਹੈ, ਕਿਸੇ ਨੂੰ 15 ਸਾਲ ਹੋ ਗਏ ਸੱਤਾ ਤੋਂ ਬਾਹਰ ਹੈ, ਕਿਸੇ ਨੂੰ ਲੋਕ ਊਂ ਹੀ ਭੁੱਲ ਗਏ ਹੈ। ਮੈਂ ਕਹਿੰਦਾ ਹਾਕਮਾ, ਤੂੰ ਇੰਨਾ ਜ਼ੁਲਮ ਨਾ ਕਰ, ਕਿਉਂਕਿ ਜਿਹੜਾ ਇਹ ਸੱਤਾ ਹੁੰਦੀ ਹੈ, ਇਹ ਕੁਛ ਟਾਈਮ ਵਾਸਤੇ ਸੀਮਿਤ ਹੁੰਦੀ ਹੈ, ਪਰ ਜਿਹੜੇ ਸੰਘਰਸ਼ੀ ਲੋਕ ਹੈ, ਇਹ ਨਾ ਤਾਂ ਇਹਨਾਂ ਦੀ ਕੋਈ ਨੌਕਰੀ ਲੱਗਣ ਦੀ ਉਮਰ ਹੈ ਤੇ ਨਾ ਹੀ ਇਹਨਾਂ ਦੀ ਕੋਈ ਰਿਟਾਇਰਮੈਂਟ ਦੀ ਉਮਰ ਹੈ। ਮੈਂ ਹਾਕਮਾਂ ਨੂੰ ਫੇਰ, ਮੈਂ ਪਹਿਲਾਂ ਵਾਲੇ ਹਾਕਮਾਂ ਨੂੰ ਵੀ ਇੱਥੇ ਨਹੀਂ ਬਖਸ਼ੂੰਗਾ। ਇਹ ਜਿਹੜੇ ਕੰਡੇ ਬੀਜੇ ਆ ਨਾ, ਇਹ ਜਿਹੜੀਆਂ ਪਿਰਤਾਂ ਪਾਈਆਂ, ਇਹ ਉਹਨਾਂ ਲੋਕਾਂ ਦੀਆਂ ਵੀ ਪਾਈਆਂ ਹੋਈਆਂ। ਇੱਕ ਮੈਂ ਹੋਰ ਗੱਲ ਜ਼ਰੂਰ ਕਹੂੰਗਾ, 1993 ਦੇ ਵਿੱਚ ਕੀਤੇ ਵੇ ਕਾਂਡ ਵੱਡੇ ਅਫਸਰਾਂ ਦੇ, ਅੱਜ ਉਹਨਾਂ ਨੂੰ 2024-25 ਦੇ ਵਿੱਚ ਕਿਸੇ ਨੂੰ ਉਮਰ ਕੈਦ ਹੋਈ ਹੈ, ਕਿਸੇ ਨੂੰ 10 ਸਾਲੀ ਹੋਈ ਹੈ, ਕਿਸੇ ਨੂੰ 20 ਸਾਲੀ ਹੋਈ ਹੈ। ਇਹ ਹਾਕਮਾਂ ਤੇ ਨਾਲ ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਹਾਡਾ ਟਾਈਮ ਸੀਗਾ ਆਪਣੇ ਪੋਤੇ ਪੋਤੀਆਂ ਨਾਲ ਖੇਡਣ ਦਾ, ਤੇ ਅੱਜ ਤੁਸੀਂ ਜੇਲ੍ਹਾਂ ਦੇ ਵਿੱਚੋਂ ਇਹਨਾਂ ਲੋਕਾਂ ਦੇ ਕਹਿਣ ਤੇ ਤੁਸੀਂ ਗਲਤ ਕੰਮ ਕੀਤਾ।
ਇਹ ਜਿਹੜੇ ਲੋਕ ਹੈ, ਇਹ ਆਪਦੇ ਪਿਓ ਦੇ ਸਕੇ ਨਹੀਂ। ਇਹ ਜਿਹੜੇ ਸਿਆਸੀ ਲੋਕ ਹੁੰਦੇ ਆ ਨਾ, ਇਹ ਆਪਦੇ ਪਿਓ ਨੂੰ ਤਾਂਹ ਚੜ੍ਹਾ ਕੇ ਵੀ ਕਈ ਵਾਰੀ ਇਹ ਪੌੜੀ ਖਿੱਚ ਦਿੰਦੇ ਆ। ਇਸ ਕਰਕੇ ਮੈਂ ਇਹਨਾਂ ਹਾਕਮਾਂ ਨੂੰ ਬੇਨਤੀ ਕਰਦਾ ਵੀ ਹਾਕਮੋ, ਸਾਡੇ ਭਰਾਵਾਂ ਨੂੰ ਸਾਡੇ ਭਰਾਵਾਂ ਦੇ ਨਾਲ ਨਾ ਲੜਾਓ, ਕਿਉਂਕਿ ਜਿਹੜੀ ਪੰਜਾਬ ਦੀ ਪੁਲਿਸ ਹੈ, ਇਹ ਕਿਹਦੀ ਹੈ? ਸਾਡੀ ਹੈ, ਤੇ ਸਾਡੇ ਦੀ ਅੱਤਿਆਚਾਰ ਕਰ ਰਹੀ ਹੈ। ਕਿੱਡੀ ਮਾੜੀ ਗੱਲ ਹੈ। ਇੱਕ ਮੈਂ ਬੇਨਤੀ ਮਨਿੰਦਰ ਹੋਰ ਲੋਕਾਂ ਨੂੰ ਕਰੂੰਗਾ, ਪਿੰਡਾਂ ਦਿਆਂ ਨੂੰ, ਖਾਸ ਕਰ ਪਿੰਡਾਂ ਦਿਆਂ ਨੂੰ, ਵੀ ਬਾਈ ਮੇਰਿਓ, ਪਾਰਟੀ ਬਾਜ਼ੀ ਦੇ ਵਿੱਚ ਨਾ ਪਾਓ। ਇਹਨਾਂ ਲੋਕਾਂ ਦੇ ਕਹਿਣ ਦੇ ਉੱਤੇ ਤੁਸੀਂ ਇੱਕ ਦੂਜੇ ਦੇ ਉੱਤੇ ਪਰਚੇ ਕਰਾਉਣੇ ਹੋ, ਇੱਕ ਦੂਜੇ ਨੂੰ ਨੀਵਾਂ ਵਿਖਾਉਣੇ ਹੋ, ਪਰ ਇਹ ਹਾਕਮਾਂ ਨੇ ਪਤਾ ਨਹੀਂ ਕਿੰਨੇ ਕੁ ਦਰਖਤਾਂ ਦੀਆਂ ਟਾਹਣੀਆਂ ਪਹਿਲਾਂ ਬਦਲੀਆਂ, ਪਤਾ ਨਹੀਂ ਇਹ ਕਿੰਨੇ ਕੁ ਦਰਖਤਾਂ ਦੇ ਉੱਤੇ ਇਹ ਬਗਲੇ ਬਹਿ ਕੇ ਆਏ ਐ। ਪਰ ਮੇਰੇ ਚ ਅੱਛਾ ਕਹਿਣ ਨੂੰ ਤਾਂ ਬਹੁਤ ਕੁਛ ਹੈ, ਪਰ ਮਨਿੰਦਰ ਇਜਾਜ਼ਤ ਨਹੀਂ ਦੇ ਰਿਹਾ। ਮੈਂ ਫਿਰ ਬੇਨਤੀ ਕਰਦਾ ਪਿੰਡਾਂ ਦੇ ਲੋਕਾਂ ਨੂੰ, ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਨਾ ਲੜੀਏ। ਇਹ ਜਿਹੜੀ ਸੱਤਾ ਹੈ, ਇਹ ਕੁਝ ਮਹੀਨਿਆਂ ਦੀ ਹੈ, ਅਸੀਂ ਪਿੰਡਾਂ ਦੇ ਵਿੱਚ ਫੇਰ ਰਹਿਣਾ ਹੈ। ਇਹਨਾਂ ਲੋਕਾਂ ਨੇ, ਮੈਂ ਤੁਹਾਨੂੰ ਵਾਅਦੇ ਨਾਲ ਕਹਿਣਾ, ਇਸ ਜਮਾਤ ਤੋਂ ਇਲੈਕਸ਼ਨ ਨਹੀਂ ਲੜਨਾ, ਇਹ ਕਿਸੇ ਹੋਰ ਜਮਾਤ ਤੋਂ ਇਲੈਕਸ਼ਨ ਲੜਨਗੇ। ਪਰ ਫਿਰ ਹੁਣ ਹੈ ਬਾਹਲਾ ਕੁਛ, ਮੇਰਾ ਵੀਰ ਮੋਢੇ ਤੇ ਹੱਥ ਮਾਰੀ ਜਾਂਦਾ। ਮੈਂ ਫੇਰ ਕਹਿਣਾ ਵੀ ਇਹਨਾਂ ਦਾ ਜਿਹੜਾ ਪਰਚਾ ਹੋਇਆ, ਪਹਿਲਾਂ ਮਨਿੰਦਰ ਤੇ ਪਰਚਾ ਕੀਤਾ, ਮਨਿੰਦਰ ਤੇ ਪਰਚਾ ਕਰਕੇ ਫੇਰ ਥੁੱਕ ਕੇ ਚੱਟਿਆ, ਫੇਰ ਉਹਨੂੰ ਵਾਪਸ ਲਿਆ। ਯਾਰ, ਇਹੋ ਜਿਹੇ ਕੰਮ ਨਾ ਕਰੋ, ਪੱਕੇ ਕੰਮ ਕਰੋ, ਪੱਕੇ। ਜਾਂ ਤਾਂ ਪੱਕਾ ਕਰ ਦਿਓ, ਫਿਰ ਇਹ ਤੇ ਕਰ ਦਿੰਦੇ ਪਰਚਾ, ਇਹਨੂੰ ਚੱਕ ਕੇ ਅੰਦਰ ਕਰ ਦਿੰਦੇ। ਪਰ ਆ ਜਿਹੜੇ ਲੋਕ ਹੈ, ਇਹ ਸੱਚ ਦੀ ਆਵਾਜ਼ ਨੂੰ ਕਦੇ ਵੀ ਦਬਣ ਨਹੀਂ ਦੇਣਗੇ। ਇਹਦੇ ਚੈਨਲ ਦਾ ਨਾਂ ਕੀ ਹੈ? ਇਹਦਾ ਚੈਨਲ ਦਾ ਨਾਂ ਹੈ ਲੋਕ ਆਵਾਜ਼। ਇਹ ਤੁਹਾਡੀ ਆਵਾਜ਼ ਹੈ ਤੇ ਤੁਸੀਂ ਇਹਦੀ ਆਵਾਜ਼ ਬਣ ਕੇ ਜਦੋਂ ਬੋਲਦੇ ਹੋ, ਮੈਂ ਇੱਕ ਮਿੰਟ ਹੀ ਲਾਉਂਗਾ ਮਨਿੰਦਰ, ਖੂਹ ਦਾ ਜਾਣਦੇ ਹੋ ਪਿੰਡਾਂ ਵਾਲਿਓ, ਖੂਹ ਦੇ ਉੱਤੇ ਖੜ ਕੇ ਕਿਤੇ ਆਵਾਜ਼ ਮਾਰਿਓ ਥੱਲੇ, ਜੇ ਤਾਂ ਤੁਸੀਂ ਓਏ ਦੀ ਆਵਾਜ਼ ਕਹੋਗੇ ਤਾਂ ਥੱਲਿਓਂ ਖੂਹ ਦੇ ਵਿੱਚੋਂ ਓਏ ਹੀ ਨਿਕਲੂਗਾ। ਜੇ ਤੁਸੀਂ ਜੀ ਕਹੋਗੇ ਖੜ ਕੇ ਤਾਂ ਥੱਲਿਓਂ ਜੀ ਦੀ ਆਵਾਜ਼ ਆਊਗੀ। ਅਸੀਂ ਕਹਿੰਦੇ ਆ, ਨਾ ਤਾਂ ਅਸੀਂ ਕਿਸੇ ਨੂੰ ਬੁਰਾ ਬੋਲਦੇ ਆ ਤੇ ਨਾ ਅਸੀਂ ਕਿਸੇ ਦਾ ਬੁਰਾ ਸੁਣਦੇ ਆ। ਪਹਿਲਾਂ ਵਾਲਿਆਂ ਨੇ ਵੀ ਜੋ ਕੀਤਾ ਸੀ, ਉਹ ਅੱਜ ਕਿੱਥੇ ਹੈ? ਤੇ ਜਿਹੜਾ ਇਹੋ ਜਿਹਾ ਕੁਝ ਕਰੂਗਾ, ਇਹ ਵੀ ਤੁਹਾਨੂੰ ਭਾਲੇ ਨਹੀਂ ਥਿਆਉਣੇ। ਪਰ ਆਹ ਨਹੀਂ ਜਾਂਦੇ ਕਿਤੇ, ਆਹ ਹਰੀਆਂ ਪੱਗਾਂ ਵਾਲੇ, ਪੀਲੀਆਂ ਪੱਗਾਂ ਵਾਲੇ, ਇਹ ਕਿਤੇ ਨਹੀਂ ਜਾਂਦੇ। ਅੱਜ ਨਹਿਰੂ ਪਾਰਕ ਦੇ ਵਿੱਚ ਜਿਹੜਾ ਇਕੱਠ ਹੋਇਆ ਨਾ, ਇਹ ਕੱਲੇ ਮਨਿੰਦਰ ਤੇ ਕੱਲੇ ਹੁਕਮ ਚੰਦ ਤੇ ਪਰਚੇ ਦੀ ਗੱਲ ਨਹੀਂ। ਇਹਨਾਂ ਲੋਕਾਂ ਨੂੰ ਪਤਾ ਹੈ, ਇਹ ਲੋਕ ਜਿਹੜੇ ਬਜ਼ੁਰਗ ਆ ਸਾਡੇ ਚਿੱਟੀਆਂ ਦਾੜ੍ਹੀਆਂ ਵਾਲੇ, ਇਹਨਾਂ ਨੂੰ ਬਹੁਤ ਜਾਣਕਾਰੀ ਹੈ। ਮੇਰੀ ਉਮਰ ਇੰਨੀ ਹੈ, ਇਹਨਾਂ ਦਾ ਤਜਰਬਾ ਓਨਾ ਹੈ, ਇਹਨਾਂ ਤੋਂ ਕੁਝ ਸਿੱਖ ਲਓ, ਕਿਉਂਕਿ ਇਹਨਾਂ ਤੋਂ ਸਿੱਖਣ ਦੀ ਲੋੜ ਹੈ। ਹਰੇਕ ਬਜ਼ੁਰਗ ਦੀ ਇੱਜ਼ਤ ਕਰੋ, ਹਰੇਕ ਬਜ਼ੁਰਗ ਦੀ ਇੱਜ਼ਤ ਕਰੋ, ਚਾਹੇ ਬਾਪ ਦੇ ਰੂਪ 'ਚ ਹੈ, ਚਾਹੇ ਚਾਚੇ ਤਾਏ ਦੇ ਰੂਪ 'ਚ ਹੈ, ਇਹ ਸਾਡੇ ਸਤਿਕਾਰਯੋਗ ਹੈ। ਮੈਂ ਇੰਨੀਆਂ ਹਾਜ਼ਰੀਆਂ ਲਵਾਉਂਦਾ ਹੋਇਆ ਕਾਲਾ ਸ਼ਰਮਾ ਫੇਰ ਹਾਕਮਾਂ ਨੂੰ ਕਹਿਣਾ, ਹਾਕਮਾਂ ਸੁਧਰ ਜਾ। ਇਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਜਿਹੜੇ ਫੜੇ ਹੋਏ ਝੰਡੇ ਆ ਨਾ, ਅਸੀਂ ਜੰਮਣ ਸਾਰ ਝੰਡੇ ਕਦੇ ਨਹੀਂ ਫੜੇ, ਇਹ ਤੁਸੀਂ ਫੜਾਏ ਐ। ਅਸੀਂ ਸੰਘਰਸ਼ ਲੜਦੇ ਆਂ ਤੇ ਲੜਦੇ ਰਵਾਂਗੇ। ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ, ਖਿਮਾ ਦਾ ਜਾਜਕ।